ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੇ ਆਪਣੇ ਚੈਨਲ Sandhu Boutique Kotduna ਤੇ। ਉਮੀਦ ਕਰਦੇ ਆ, ਆਸ ਕਰਦੇ ਆ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਔਰ ਰਿਕੁਐਸਟ ਆ ਵੀ ਸਭ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਸਾਡੇ ਡੇਲੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚ ਸਕੇ, ਤੁਸੀਂ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਵੀ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਨੇਗੇ। ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਕਸਟਮਾਈਜ਼ ਕਰਵਾਉਣਾ, ਕਿਸੇ ਵੀ ਵਰਕ ਦੇ ਵਿੱਚ, ਕਿਸੇ ਵੀ ਫੈਬਰਿਕ ਦੇ ਵਿੱਚ, ਆਪਣੀ ਸਾਰੀ ਡਿਟੇਲ ਸਾਨੂੰ WhatsApp ਤੇ ਭੇਜ ਕੇ ਆਪਣਾ ਸੇਮ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਤੇ ਸਾਨੂੰ ਇੰਸਟਾ ਤੇ ਫੋਲੋ ਕਰੋ, Sandhu Boutique Kotduna ਨਾਮ ਤੋਂ ਸਾਡੀ ਇੰਸਟਾ ਆਈਡੀ ਹੈ। ਡਿਸਕ੍ਰਿਪਸ਼ਨ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਫੋਲੋ ਕਰ ਸਕਦੇ ਹੋ ਤੇ ਉੱਥੋਂ ਆਪਣਾ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਵਗੈਰਾ ਦੇਖ ਕੇ ਸਿਲੈਕਟ ਕਰਕੇ ਆਪਣਾ ਸੇਮ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਜਿਹੜੇ ਆਪਣੇ ਅੱਜ ਵਾਲੇ ਸੂਟ ਨੇਗੇ ਸਾਰੇ ਆਪਾਂ ਗਰਮੀਆਂ ਵਾਲੇ ਵਧੀਆ ਹਨਾ ਮਸ਼ੀਨ ਵਰਕ ਦੇ ਬਿਲਕੁਲ ਨਵੇਂ ਡਿਜ਼ਾਈਨ ਆਪਾਂ ਰੈਡੀ ਕਰਵਾਏ ਨੇਗੇ। ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਤੁਹਾਨੂੰ ਸਾਰਿਆਂ ਨੂੰ ਪਸੰਦ ਆਉਣਗੇ। ਜਿਵੇਂ ਜਿਵੇਂ ਤੁਸੀਂ ਆਪਣਾ ਕਿਸੇ ਆਪਣੀ ਫੈਬਰਿਕ ਦੀ ਸਿਲੈਕਸ਼ਨ ਕਰਕੇ ਰੈਡੀ ਕਰਵਾਉਣਾ ਹੋਇਆ, ਸਾਰਾ ਤੁਸੀਂ ਆਪਣਾ ਸੇਮ ਵੀ ਤਿਆਰ ਕਰਵਾ ਸਕਦੇ ਹੋ। ਫੈਬਰਿਕ ਵਗੈਰਾ ਦਾ ਕਲਰ ਦੱਸ ਕੇ, ਆਪਣੀ ਫੈਬਰਿਕ ਦੀ ਜਿਹੜੀ ਟਾਈਪ ਆ ਉਹ ਦੱਸ ਕੇ ਆਪਣਾ ਸੂਟ ਜਿਹੜਾ ਸਾਰਾ ਤਿਆਰ ਕਰਵਾ ਕੇ ਲੈ ਸਕਦੇ ਹੋ, with dupatta, without dupatta, with stitching, without stitching, ਜਿਵੇਂ ਤੁਹਾਨੂੰ ਪਸੰਦ ਹੋਇਆ ਤੁਸੀਂ ਆਪਣਾ ਉਵੇਂ ਰੈਡੀ ਕਰਵਾ ਸਕਦੇ ਹੋ। ਹਾਂਜੀ, ਦਿਖਾਉਣਾ ਤੁਹਾਨੂੰ ਆਪਣਾ ਅੱਜ ਜੋ ਪਹਿਲਾ ਸੂਟ ਹੈਗਾ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਹਾਂਜੀ, ਆਪਣਾ ਜਿਹੜਾ ਇਹ ਵਾਲਾ ਸੂਟ ਆਪਾਂ ਨੇ ਤਿਆਰ ਕਰਵਾਇਆ ਹੈਗਾ, ਮੈਲਬਰੀ Cotton ਦੀ ਫੈਬਰਿਕ ਹੈਗੀ, ਇਹ ਪੀਚ ਕਲਰ ਹੈਗਾ ਇਹਦਾ, ਮੈਲਬਰੀ ਦੀ ਫੈਬਰਿਕ ਆ ਤੇ ਪੀਚ ਕਲਰ ਹੈਗਾ। ਮਸ਼ੀਨ ਵਰਕ ਦੇ ਨਾਲ ਆਪਾਂ ਨੇ ਤਿਆਰ ਕਰਵਾਇਆ ਇਹ ਸੂਟ। ਜਿਹੜਾ ਮੈਲਬਰੀ ਹੈ ਦੇਖੋ, ਇਹ ਆਪਣਾ ਬਿਨਾਂ ਲਾਈਨਿੰਗ ਤੋਂ ਸਟਿਚ ਹੋ ਜਾਂਦਾ ਹੈਗਾ ਸੂਟ। ਮੈਂ ਤੁਹਾਨੂੰ ਪਹਿਲਾਂ ਵੀ ਕਾਫੀ ਵੀਡੀਓ ਵਿੱਚ ਦੱਸਿਆ ਹੈਗਾ। ਦੇਖੋ ਐਦਾਂ ਹੀ ਇਹਦੀ ਘੇਰੇ ਦੇ ਉੱਪਰ ਵੇਲ ਬਣੀ ਹੋਈ ਹੈਗੀ, ਹੋਰ ਇਹ ਤੇ ਕੋਈ ਵਰਕ ਨਹੀਂ ਆਪਾਂ ਨੇ ਕਰਵਾਇਆ, ਬਾਟਮ ਤੇ ਇਹਦੇ ਕੋਈ ਵਰਕ ਨਹੀਂ ਹੈਗਾ, ਘੇਰੇ ਤੇ ਵੇਲ ਬਣੀ ਹੋਈ ਆ ਤੇ ਦੇਖੋ ਇਹਦੇ ਐਦਾਂ ਬਾਹਾਂ ਤੇ ਵੇਲ ਹੈਗੀ। ਸਿੰਪਲ ਜਿਹਾ ਵਰਕ ਆਪਾਂ ਨੇ ਸੋਬਰ ਜਿਹਾ ਸਰਦਾਰੀ ਜਿਹਾ ਕਰਵਾਇਆ ਹੈਗਾ। ਦੇਖੋ ਤੁਸੀਂ ਇਹਨੂੰ ਇਹਦੇ ਸੈਂਟਰ ਪੈਨਲ ਬਣਾਉਣੇ ਨੇ, ਸੈਂਟਰ ਪੈਨਲ ਵੀ ਬਣ ਜਾਣਗੇ। ਤੁਸੀਂ ਨਾਲ ਇਹਦੇ ਬੂਟੀ ਵਗੈਰਾ ਐਡ ਕਰਨੀ ਆ, ਵੱਡੇ ਫਲਾਰ ਐਡ ਕਰਨੇ ਨੇ, ਨੀਚੇ ਘੇਰੇ ਤੇ ਇਹੀ ਵੇਲ ਪਵਾ ਕੇ ਖੂੰਜਿਆਂ ਤੇ ਵੱਡੇ ਫਲਾਰ ਹਨਾ, ਮਤਲਬ ਥੋੜਾ ਜਿਹਾ ਇਹਨੂੰ ਹੋਰ ਹੈਵੀ ਲੁੱਕ ਦੇਣੀ ਆ। ਨਾਲ ਆਹੀ ਜਿਹੜੀ ਵੇਲ ਹੈਗੀ ਇਹ ਬਾਟਮ ਤੇ ਪਵਾਉਣੀ ਹੈਗੀ, ਉਹ ਆਪਣੇ ਜਿਵੇਂ ਤੁਹਾਨੂੰ ਪਸੰਦ ਹੋਇਆ ਪਵਾ ਸਕਦੇ ਹੋ। ਨਾਲ ਦੇਖੋ ਇਹਦੇ ਸੁਪਰ ਨੈਟ ਦਾ ਦੁਪੱਟਾ ਆਪਾਂ ਨੇ ਤਿਆਰ ਕਰਵਾਇਆ ਇੱਕ ਕਲਰ ਦਾ ਤੇ ਵਾਈਟ ਕਲਰ ਦੇ ਨੈਟ ਦੀ ਲੇਸ ਨਾਲ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਹੈਗੀ। ਬਹੁਤ ਸੋਹਣਾ ਸੂਟ ਆਪਣਾ ਬਣ ਕੇ ਤਿਆਰ ਹੋਇਆ ਹੈਗਾ ਇਹ ਪੀਚ ਕਲਰ 'ਚ ਤੇ ਮੈਲਬਰੀ ਦੀ ਫੈਬਰਿਕ ਆ, ਪੀਚ ਕਲਰ ਹੈਗਾ। ਬਾਕੀ ਜਿਵੇਂ ਤੁਹਾਡੀ ਸਿਲੈਕਸ਼ਨ ਹੋਈ ਉਵੇਂ ਤੁਸੀਂ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਬਹੁਤ ਸੋਹਣੇ ਸੋਹਣੇ ਆਪਣੇ ਕੋਲ ਕਲਰ ਨੇ ਮੈਲਬਰੀ ਦੇ ਵਿੱਚ। ਕਲਰ ਹੋਰ ਵੀ ਤੁਸੀਂ ਸੈਂਡ ਕਰਵਾ ਕੇ ਕੋਈ ਹੋਰ ਸਿਲੈਕਟ ਕਰ ਸਕਦੇ ਹੋ ਕਲਰ। ਜਿਹੜਾ ਨੈਕਸਟ ਆਪਣਾ ਇਹ ਵੀ ਆਪਣਾ ਮੈਲਬਰੀ ਦਾ ਸੂਟ ਹੈਗਾ, ਇਹ ਆਪਣਾ ਸਕਾਈ ਕਲਰ ਹੈਗਾ ਤੇ ਮੈਲਬਰੀ Cotton ਦਾ ਸੂਟ ਹੈਗਾ। ਦੇਖੋ ਇਹਦਾ ਇਹਦੇ ਘੇਰੇ ਦੇ ਉੱਪਰ ਵਰਕ ਹੋਇਆ ਹੈ ਐਵੇਂ। ਦੇਖੋ ਆਹ ਵਾਲਾ ਵਰਕ ਇਹਦੇ ਘੇਰੇ ਤੇ ਹੈਗਾ, ਚਾਕਾਂ ਤੇ ਆ। ਦੇਖੋ ਐਵੇਂ ਫਲਾਰ ਜੇ ਬਣੇ ਹੋਏ ਨੇਗੇ ਤੇ ਚਾਕਾਂ ਦੇ ਉੱਪਰ ਕੱਟ ਵਰਕ ਹੈਗਾ। ਤੇ ਇਹਦੇ ਆਪਾਂ ਨੂੰ ਬਾਹਾਂ ਦੇ ਉੱਪਰ ਵਰਕ ਮਿਲੂਗਾ। ਆਹ ਵਾਲਾ ਵਰਕ ਜਿਹੜਾ ਬਾਹਾਂ ਦੇ ਉੱਪਰ ਹੈਗਾ, ਐਵੇਂ ਬਣਿਆ ਹੋਇਆ। ਤੇ ਇਹਦੀ ਸਲਵਾਰ ਦੇ ਉੱਪਰ ਕੋਈ ਵਰਕ ਨਹੀਂ ਹੈਗਾ। ਵਧੀਆ ਹਲਕੀ ਜੀ ਸਿੰਪਲ ਜੀ ਆਪਾਂ ਜਿਹੜੇ ਆਪਾਂ ਹੁਣ ਅੱਜ ਕੱਲ ਵੀ ਡੇਲੀ ਵੀਅਰ ਦੇ ਲਈ ਹਨਾ, ਜਾਂ ਕਿਵੇਂ ਵੀ ਆਪਾਂ ਗਰਮੀਆਂ ਵਿੱਚ ਵੀਅਰ ਕਰਨ ਵਾਲੇ ਸੂਟ ਨੇਗੇ, ਆਪਾਂ ਉਦਾਂ ਇਹਨੂੰ ਆਪਾਂ ਮਤਲਬ ਰੈਡੀ ਕਰਵਾ ਸਕਦੇ ਹੈਗੇ। ਨਾਲ ਇਹਦੇ ਸੁਪਰ ਨੈਟ ਦਾ ਦੁਪੱਟਾ ਹੈਗਾ। ਲੜਾਂ ਤੋਂ ਆਪਾਂ ਇਹਨੂੰ ਟਾਈ ਡਾਈ ਕਰਵਾਇਆ ਹੈਗਾ। ਸੁਪਰ ਨੈਟ ਦੇ ਦੁਪੱਟੇ ਨੂੰ ਦੇਖੋ, ਐਵੇਂ ਲੜਾਂ ਤੋਂ ਟਾਈ ਡਾਈ ਹੋਇਆ ਹੈਗਾ। ਜਿਹੋ ਜਿਹਾ ਪਿੱਛੇ ਪਿੰਕ ਸ਼ੇਡ ਨਾਲ ਆਪਾਂ ਨੇ ਵਰਕ ਕਰਵਾਇਆ, ਉਦਾਂ ਦੀ ਇਹਨੂੰ ਫਿਨਿਸ਼ਿੰਗ ਦਿੱਤੀ ਹੈਗੀ। ਬਹੁਤ ਸੋਹਣਾ ਬਣਿਆ ਦੇਖੋ ਇਹ ਵੀ ਸੂਟ ਆਪਣਾ। ਇਹਨੂੰ ਆਪਣਾ ਇਸੇ ਕਲਰ ਤੇ ਵੀ ਤਿਆਰ ਕਰਵਾ ਸਕਦੇ ਹੋ, ਕਲਰ ਵਗੈਰਾ ਆਪਣਾ ਹੋਰ ਸਿਲੈਕਟ ਕਰਕੇ ਉਹ ਤੇ ਵੀ ਵਰਕ ਕਰਵਾ ਸਕਦੇ ਹੋ। ਕਾਫੀ ਸੋਹਣਾ ਖੂਬਸੂਰਤ ਵਰਕ ਆ। ਆਹ ਥ੍ਰੈਡ ਜਿਹੜਾ ਇੱਕ ਥ੍ਰੈਡ ਨਾਲ ਵਰਕ ਹੋਇਆ ਹੈ, ਤੁਸੀਂ ਆਪਣਾ ਇਹ ਵੀ ਚੇਂਜ ਕਰਵਾ ਸਕਦੇ ਹੋ ਆਪਣੇ ਫੈਬਰਿਕ ਦੇ ਕਲਰ ਦੇ ਅਕੋਰਡਿੰਗ। ਜੇ ਕੈਮਰਿਕ ਵਗੈਰਾ ਤੇ ਕਰਵਾਉਣ, ਪਹਿਲਾਂ ਸਾਡਾ ਸਭ ਤੋਂ ਪਹਿਲਾਂ ਇਹ ਵਾਲਾ ਡਿਜ਼ਾਈਨ ਕੈਮਰਿਕ ਤੇ ਬਣਿਆ ਸੀਗਾ, ਉਹਨੂੰ ਦੇਖ ਕੇ ਸਾਡੇ ਕਾਫੀ ਸਾਰੇ ਮਸਲੀਨ ਤੇ ਮੈਲਬਰੀ ਤੇ ਜਿਵੇਂ ਕਸਟਮਰ ਦੀ ਪਸੰਦ ਹੁੰਦੀ ਹੈ, ਅਗਲਾ ਆਪਣਾ ਉਵੇਂ ਰੈਡੀ ਕਰਵਾ ਲੈਂਦਾ। ਹਾਂਜੀ, ਜਿਹੜਾ ਆਪਣਾ ਨੈਕਸਟ ਹੈਗਾ, ਇਹ ਵਾਲਾ ਆਪਣਾ ਕੈਮਰਿਕ Cotton ਤੇ ਆ। ਬਹੁਤ ਸੋਹਣਾ ਜਿਹਾ ਪਿਆਰਾ ਜਿਹਾ ਕਲਰ ਆ, ਦੇਖੋ ਇਹਦਾ ਬਹੁਤ ਪਿਆਰਾ ਕਲਰ ਹੈਗਾ, ਜਿਹੜਾ ਆਪਾਂ ਅੰਬਰਸੀਆ ਜਿਹਾ ਕਲਰ ਕਹਿੰਦੇ ਹੁੰਦੇ ਔਰੇਂਜ ਆ, ਉਹ ਵਾਲਾ ਕਲਰ ਹੈਗਾ ਇਹਦਾ। ਕੈਮਰਿਕ ਦੀ ਇਹਦੀ ਆਪਣੀ ਜਿਹੜੀ ਫੈਬਰਿਕ ਹੈ, ਕੈਮਰਿਕ Cotton ਦੀ ਫੈਬਰਿਕ ਆ। ਇਹ ਇੱਕ ਥ੍ਰੈਡ ਦੇ ਨਾਲ ਹੀ ਵਰਕ ਹੋਇਆ ਹੈਗਾ, ਸੈਂਟਰ ਪੈਨਲ ਨਾਲ ਵਰਕ ਆ ਦੇਖੋ ਆਪਣਾ। ਨਾਲ ਇਹਦੇ ਮੈਚਿੰਗ ਸਲਵਾਰ ਆ, ਦੇਖੋ ਜਿਵੇਂ ਦਾ ਵਰਕ ਹੋਇਆ ਹੈ ਵਿੱਚ ਉਹਦਾ ਦਾ ਕੰਟਰਾਸਟ ਆਪਣੇ ਸਲਵਾਰ ਦਾ ਰੱਖਿਆ। ਇਹ ਵਾਲੀ ਸਲਵਾਰ ਹੈ ਇਹਦੀ ਐਦਾਂ। ਤੇ ਨੀਚੇ ਦੇਖੋ ਦੋ ਵੇਲਾਂ ਨੇਗੀਆਂ, ਐਵੇਂ ਦੋ ਵੇਲਾਂ ਨੇ, ਫਿਰ ਉੱਪਰ ਨੂੰ ਦੋ ਸੈਂਟਰ ਪੈਨਲ ਨੇ ਏਦਾਂ। ਕਾਫੀ ਸੋਹਣਾ ਜਿਹਾ ਦੇਖੋ ਆਪਣਾ ਡਿਜ਼ਾਈਨ ਹੈਗਾ ਇਹ ਸੈਂਟਰ ਪੈਨਲ ਵਾਲਾ। ਤੇ ਇਹਦੀ ਬਾਂਹ ਦੇ ਉੱਪਰ ਵੀ ਆਪਾਂ ਨੂੰ ਵਰਕ ਮਿਲੂਗਾ। ਆਹ ਵਾਲਾ ਵਰਕ ਆ ਦੇਖੋ ਜਿਹੜਾ ਇਹਦਾ ਇਹਦੀ ਬਾਂਹ ਦੇ ਉੱਪਰ ਹੈਗਾ ਤੇ ਉੱਪਰ ਉਹਦੇ ਸੈਂਟਰ ਪੈਨਲ ਨੇਗੇ ਤੇ ਘੇਰੇ ਦਾ ਵਰਕ ਹੈਗਾ। ਸਲਵਾਰ ਨਾਲ ਦਾ ਆਪਣੇ ਵਰਕ ਕਰਵਾਇਆ। ਤੁਸੀਂ ਆਲ ਓਵਰ ਸੂਟ ਤੇ ਕੋਈ ਵੀ ਥ੍ਰੈਡ ਨਾਲ ਵਰਕ ਕਰਵਾ ਕੇ ਨਾ ਉਹ ਜਿਹਾ ਦੁਪੱਟਾ ਲੈ ਸਕਦੇ ਹੋ। ਜੇ ਐਦਾਂ ਆਪਣਾ ਤੁਸੀਂ ਮੈਚਿੰਗ ਸੂਟ ਕਰਵਾਉਣਾਗਾ, ਉਹਦਾ ਆਪਣਾ ਮੈਚਿੰਗ ਕਰਵਾ ਕੇ ਲੈ ਸਕਦੇ ਹੋ। ਕੈਮਰਿਕ ਦੀ ਫੈਬਰਿਕ ਆ, ਫੈਬਰਿਕ ਆਪਦੀ ਜਿਹੜੀ ਤੁਹਾਨੂੰ ਪਸੰਦ ਆ ਆਪਣਾ ਉਸ ਤੇ ਰੈਡੀ ਕਰਵਾ ਸਕਦੇ ਹੋ। ਬਹੁਤ ਸੋਹਣਾ ਖੂਬਸੂਰਤ ਡਿਜ਼ਾਈਨ ਆਪਣਾ ਇਹ। ਹਾਂਜੀ, ਦੇਖੋ ਜਿਹੜਾ ਆਪਾਂ ਨੇ ਇਹ ਵਾਲਾ ਸੂਟ ਰੈਡੀ ਕਰਵਾਇਆਗਾ ਆਪਣਾ, ਇਹ ਮੈਲਬਰੀ Cotton ਦੀ ਫੈਬਰਿਕ ਆਗੀ। ਬਹੁਤ ਸੋਹਣਾ ਪਿਆਰਾ ਜਿਹਾ ਦੇਖੋ ਕਲਰ ਹੈਗਾ ਇਹ, ਡਾਰਕ ਸਕਾਈ ਗ੍ਰੀਨ ਜਿਹਾ ਆਪਾਂ ਜਿਹਨੂੰ ਕਲਰ ਕਹਿੰਦੇ ਹੁੰਦੇ ਆ, ਉਹ ਵਾਲਾ ਕਲਰ ਆ। ਬਹੁਤ ਸੋਹਣਾ ਕਲਰ ਹੈਗਾ, ਸਕਾਈ ਸੀ ਗ੍ਰੀਨ ਜਿਹਾ ਕਲਰ ਹੈਗਾ, ਬਹੁਤ ਪਿਆਰਾ ਕਲਰ ਆ। ਡਿਜ਼ਾਈਨਿੰਗ ਆ ਜਿਹੜੀ ਇਹ ਵੀ ਆਪਣੀ ਬਿਲਕੁਲ ਨਵੀਂ ਡਿਜ਼ਾਈਨਿੰਗ ਹੈਗੀ ਆਪਣਾ ਗਰਮੀਆਂ ਵਾਲੇ ਫੈਬਰਿਕ ਦੇ ਉੱਪਰ। ਦੇਖੋ ਐਦਾਂ ਸਾਰੀ ਸ਼ਰਟ ਦੇ ਉੱਪਰ ਆਹ ਵਾਲਾ ਡਿਜ਼ਾਈਨ ਬਣਿਆ ਹੋਇਆ ਹੈਗਾ, ਸਾਰੀ ਸ਼ਰਟ ਤੇ ਡਿਜ਼ਾਈਨਿੰਗ ਬਣੀ ਹੋਈ ਹੈ ਐਦਾਂ ਇਹ।
ਤੇ ਵਿੱਚ ਆਪਾਂ ਨੇ ਪਿੰਕ ਕਲਰ ਦਾ ਸ਼ੇਡ ਆ ਜਿਹੜਾ ਜ਼ਿਆਦਾ ਪਾਇਆ ਹੈਗਾ ਕਸਟਮਰ ਦੀ ਚੁਆਇਸ ਦੇ ਅਕੋਰਡਿੰਗ। ਇੱਦਾਂ ਦੇਖੋ ਬਿੰਗੇ ਟਿੰਗੇ ਜਿਹੇ ਫੁੱਲ ਫਲਾਰ ਜਿਹੇ ਬਣੇ ਹੋਏ ਨੇਗੇ, ਮਤਲਬ ਕੋਈ ਵੀ ਸਿੱਧੀ ਡਿਜ਼ਾਈਨਿੰਗ ਜੀ ਨਹੀਂ ਹੈਗੀ, ਵਿੱਚ ਬੂਟੇ ਜਿਹੇ ਨੇ, ਇਹਦਾ ਡਾਹਣੀਆਂ ਜਿਹੇ ਬਣੀਆਂ ਹੋਈਆਂ ਨੇ। ਤੇ ਜਿਹੜੀ ਆ ਨੀਚੇ ਸਾਰੀ ਘੇਰੇ ਦੇ ਉੱਪਰ ਵਰਕ ਹੋਇਆ ਹੈਗਾ, ਇਹ ਸਾਰਾ ਜਰੀ ਨਾਲ ਵਰਕ ਹੋਇਆ ਹੈਗਾ। ਇੱਥੇ ਇੱਕ ਵੱਡਾ ਫਲਾਰ ਆ ਜਾਊਗਾ ਆਪਣੇ ਚਾਕ ਦੇ ਉੱਪਰ, ਬਾਕੀ ਆ ਸਾਰੇ ਛੋਟੇ ਆਉਣਗੇ ਸਾਰੀ ਸ਼ਰਟ ਦੇ ਉੱਪਰ। ਇਹਦੇ ਦੇਖੋ ਨੈਕ ਤੱਕ ਆਉਣਗੇ। ਇਹ ਡਿਜ਼ਾਈਨਿੰਗ ਆਪਣੀ ਬਹੁਤ ਸੋਹਣਾ ਪਿਆਰਾ ਜਿਹਾ ਡਿਜ਼ਾਈਨ ਆਪਣਾ ਤਿਆਰ ਹੋਇਆ ਗਰਮੀਆਂ ਵਾਲਾ, ਤੇ ਕਲਰ ਵੀ ਬਹੁਤ ਹੀ ਜ਼ਿਆਦਾ ਸੋਹਣਾ ਗਾ, ਮੈਲਵਰੀ ਤੇ ਬਣਿਆ ਹੋਇਆ। ਇਹਨੂੰ ਆਪਾਂ ਇਹਨੂੰ ਵੀ ਆਪਾਂ ਵਿਦਆਊਟ ਲਾਈਨਿੰਗ ਹੀ ਸਟਿਚ ਕਰ ਸਕਦੇ ਮੈਲਵਰੀ ਨੂੰ। ਪਹਿਲਾਂ ਵੀ ਮੈਂ ਤੁਹਾਨੂੰ ਕਾਫੀ ਵੀਡੀਓ ਵਿੱਚ ਦੱਸਿਆ ਹੈਗਾ। ਦੇਖੋ ਇਹ ਵਾਲਾ ਡਿਜ਼ਾਈਨ ਆ ਜਿਹੜਾ ਆਪਣਾ, ਇਹ ਬਾਂਹ ਦੇ ਉੱਪਰ ਆਊਗਾ, ਇਹ ਵਾਲਾ ਫਲਾਰ ਇਹ ਬਾਂਹ ਤੇ ਆ ਗਿਆ। ਬਾਕੀ ਜੇ ਤੁਸੀਂ ਬਾਟਮ ਤੇ ਕਰਵਾਉਣਾਗਾ, ਉਹ ਆਪਣੀ ਪਸੰਦ ਅਨੁਸਾਰ ਕਰਵਾ ਸਕਦੇ ਹੋ। ਇਹਦੇ ਨਾਲ ਮੈਲਵਰੀ ਦਾ ਹੀ ਆਪਾਂ ਨੇ ਦੁਪੱਟਾ ਤਿਆਰ ਕਰਵਾਇਆ, ਦੇਖੋ ਸੁਪਰ ਨੈਟ ਦਾ, ਸੌਰੀ ਸੁਪਰ ਨੈਟ ਦਾ ਦੁਪੱਟਾ ਤਿਆਰ ਕਰਵਾਇਆ ਹੈਗਾ ਨਾਲ, ਤੇ ਪਿੰਕ ਕਲਰ ਦੀ ਲੇਸ ਨਾਲ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਹੈ, ਜਿਹੋ ਜਿਹਾ ਵਿੱਚ ਕਲਰ ਸੀਗਾ। ਤੇ ਆਪਣਾ ਸੁਪਰ ਨੈਟ ਦਾ ਦੁਪੱਟਾ ਹੈਗਾ, ਮੈਲਵਰੀ Cotton ਦਾ ਆਪਣਾ ਸੂਟ ਹੈਗਾ। ਤੁਸੀਂ ਆਪਣਾ ਕੈਮਰਿਕ ਤੇ ਵੀ ਕਰਵਾ ਸਕਦੇ ਹੋਗੇ। ਕੈਮਰਿਕ ਤੇ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਹੈਗਾ ਵੀ ਜੇ ਆਪਣਾ ਬਸ ਜੇ ਤੁਸੀਂ ਸਸਤਾ ਸੂਟ ਰੈਡੀ ਕਰਵਾਉਣਾਗਾ ਤਾਂ ਕੈਮਰਿਕ ਤੇ ਕਰਵਾ ਸਕਦੇ ਹੋ, ਜੇ ਮਸਲੀਨ ਤੇ ਕਰਵਾਉਣਾ, ਮੈਲਵਰੀ ਤੇ ਕਰਾਉਣਾ, ਤਾਂ ਆਪਾਂ ਨੂੰ ਸੇਮ ਪ੍ਰਾਈਸ ਦੇ ਵਿੱਚ ਹੀ ਤਿਆਰ ਹੁੰਦਾਗਾ ਸੂਟ, ਮੈਲਵਰੀ ਤੇ ਵੀ ਮਸਲੀਨ ਤੇ ਵੀ। ਅਗਰ ਤੁਸੀਂ ਕਰਾਉਣਾ ਕੈਮਰਿਕ ਤੇ ਤਾਂ ਇਸ ਤੋਂ ਆਪਣਾ ਘੱਟ ਰੇਟ ਵਿੱਚ ਤਿਆਰ ਹੋ ਜਾਊਗਾ ਸੂਟ। ਤੇ ਨਾਲ ਆਪਾਂ ਭਾਵੇਂ ਇਹਦਾ ਮਸਲੀਨ ਦਾ ਦੁਪੱਟਾ ਲਵਾਈਏ, ਭਾਵੇਂ ਸੁਪਰ ਨੈਟ ਦਾ, ਪਿਓਰ ਸ਼ਿਫੋਨ ਦਾ, ਚਨੂਨ ਦਾ, ਟਾਈ ਡਾਈ ਦਾ, ਜਿਵੇਂ ਤੁਹਾਨੂੰ ਪਸੰਦ ਆਪਣਾ ਉਵੇਂ ਕਰਾ ਸਕਦੇ ਹੋ। ਬਹੁਤ ਸੋਹਣਾ ਪਿਆਰਾ ਡਿਜ਼ਾਈਨ ਹੈਗਾ। ਆਪਣੀ ਪਸੰਦ ਅਨੁਸਾਰ ਆਪਣੀ ਫੈਬਰਿਕ ਦੀ ਚੁਆਇਸ ਕਰਕੇ ਤੁਸੀਂ ਕਿਸੇ ਤੇ ਵੀ ਆਪਣਾ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜਾ ਆਪਣਾ ਇਹ ਵਾਲਾ ਸੂਟ ਆਪਾਂ ਨੇ ਤਿਆਰ ਕਰਵਾਇਆਗਾ, ਇਹ ਸੂਟ ਆਪਾਂ ਨੇ ਮਸਲੀਨ ਫੈਬਰਿਕ ਤੇ ਰੈਡੀ ਕਰਵਾਇਆਗਾ। ਮਸਲੀਨ ਦੀ ਫੈਬਰਿਕ ਆ ਤੇ ਮਸਟਰਡ ਇਹਦਾ ਕਲਰ ਹੈਗਾ, ਜਿਹੜਾ ਯੈਲੋ ਮਸਟਰਡ ਕਲਰ ਹੁੰਦਾਗਾ ਉਹ ਵਾਲਾ ਕਲਰ ਆ, ਤੇ ਮਸ਼ੀਨ ਵਰਕ ਚ ਆਪਾਂ ਨੇ ਤਿਆਰ ਕਰਵਾਇਆ। ਦੇਖੋ ਇਹ ਮਸ਼ੀਨ ਵਰਕ ਚ ਰੈਡੀ ਆ ਆਪਣਾ, ਮਸਲੀਨ ਦੀ ਫੈਬਰਿਕ ਆ, ਯੈਲੋ ਮਸਟਰਡ ਕਲਰ ਹੈ ਇਹਦਾ। ਇਹਦੇ ਚਾਕਾਂ ਦੇ ਉੱਪਰ ਇਹਦਾ ਵਰਕ ਆਊਗਾ। ਨੇੜੇ ਕੈਮਰਾ ਕਰਕੇ ਆਪਾਂ ਤੁਹਾਨੂੰ ਸਾਰਾ ਵਰਕ ਦਿਖਾ ਦਿੰਦੇ ਹਾਂ। ਬਿਲਕੁਲ ਨਵਾਂ ਡਿਜ਼ਾਈਨ ਹੈਗਾ ਆਪਣਾ ਇਹ। ਦੇਖੋ ਚਾਕਾਂ ਦੇ ਉੱਪਰ ਵਰਕ ਆਇਆ ਆਪਣਾ ਇਦਾਂ, ਤੇ ਜਿਹੜਾ ਵਿੱਚ ਮਿਰਰ ਆ, ਕਾਗਜ਼ੀ ਮਿਰਰ ਆ, ਉਹ ਯੂਜ਼ ਕੀਤਾ ਗਿਆ ਹੈਗਾ ਇਦਾਂ। ਦੇਖੋ ਬਾਕੀ ਘੇਰੇ ਵਗੈਰਾ ਤੇ ਆਪਾਂ ਨੇ ਲੇਸ ਹੀ ਲਗਵਾਈ ਹੈਗੀ, ਤੇ ਇਹ ਚਾਕਾਂ ਤੇ ਵਰਕ ਆ ਗਿਆ। ਇਹਦੇ ਗਲੇ ਦਾ ਵਰਕ ਆ, ਦੇਖੋ ਬਹੁਤ ਸੋਹਣਾ ਗਾ, ਇਹਦਾ ਗਲੇ ਦਾ ਵਰਕ ਬਣਿਆ ਹੋਇਆ ਹੈਗਾ, ਤੇ ਇਹਦੀ ਬਾਂਹ ਦੇ ਉੱਪਰ ਵਰਕ ਆਊਗਾ। ਇਹੀ ਵਰਕ ਸੇਮ ਤੁਸੀਂ ਅਸੀਂ ਨਾ ਪਹਿਲਾਂ ਇਹ printed suit ਦੇ ਉੱਪਰ ਰੈਡੀ ਕਰਵਾਇਆ ਸੀ, ਇਹ ਵਾਲਾ ਵਰਕ ਤੁਸੀਂ ਦੇਖਿਆ ਹੋਊਗਾ ਪਹਿਲਾਂ। ਇਹ ਹੁਣ ਆਪਾਂ ਨੇ ਪਲੇਨ ਸੂਟ ਤੇ ਕਰਵਾਇਆ ਹੈਗਾ। ਦੇਖੋ ਬਹੁਤ ਸੋਹਣਾ ਸੂਟ ਆਪਣਾ ਬਣ ਕੇ ਤਿਆਰ ਹੋਇਆ ਹੈਗਾ। ਨੈਕ ਦਾ ਵਰਕ ਹੈਗਾ, ਚਾਕਾਂ ਦਾ ਵਰਕ ਆ, ਬਾਹਾਂ ਦਾ ਵਰਕ ਆ, ਤੇ ਵਾਈਟ ਲੇਸ ਨਾਲ ਆਪਾਂ ਸਾਰੇ ਫਿਨਿਸ਼ਿੰਗ ਦਵਾਤੀ ਸੂਟ ਨੂੰ ਐਦਾਂ ਵਾਈਟ ਲੇਸ ਦੇ ਨਾਲ। ਇਹਦੀ ਬਾਟਮ ਤੇ ਕੋਈ ਵਰਕ ਨਹੀਂ ਹੈਗਾ, ਬਾਟਮ ਇਹਦੀ ਆਪਾਂ ਇਦਾਂ ਪਲੇਨ ਹੀ ਰੱਖੀ ਹੈਗੀ। ਤੁਸੀਂ ਆਹੀ ਵਰਕ ਜਿਹੜਾ ਸੇਮ ਇਹ ਬਾਟਮ ਤੇ ਕਰਵਾ ਸਕਦੇ ਹੋ, ਬਾਂਹ ਵਾਲਾ ਸੇਮ ਵਰਕ ਇਹਦਾ ਬਾਟਮ ਤੇ ਹੋ ਜਾਊਗਾ। ਨਾਲ ਇਹਦੇ ਸੁਪਰ ਨੈਟ ਦਾ ਦੁਪੱਟਾ ਹੈਗਾ ਤੇ ਵਾਈਟ ਲੇਸ ਨਾਲ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਹੈ। ਦੇਖੋ ਇਹਦਾ ਸੁਪਰ ਨੈਟ ਦਾ ਦੁਪੱਟਾ ਤੇ ਵਾਈਟ ਲੇਸ ਨਾਲ ਆਪਾਂ ਫਿਨਿਸ਼ਿੰਗ ਦੇਤੀ। ਤੁਸੀਂ ਆਪਣੀ ਫੈਬਰਿਕ ਕੋਈ ਵੀ ਸਿਲੈਕਟ ਕਰ ਸਕਦੇ ਹੋ, ਕਲਰ ਕੋਈ ਵੀ ਲੈ ਸਕਦੇ ਹੋ। ਇਹ ਮਸਲੀਨ ਤੇ ਰੈਡੀ ਹੈ, ਤੁਸੀਂ ਮੈਲਵਰੀ ਤੇ ਵੀ ਕਰਵਾ ਸਕਦੇ ਹੋ, ਕੈਮਰਿਕ ਤੇ ਵੀ, ਲਿਨਨ Cotton ਤੇ, ਤੇ ਕਾਫੀ ਆਪਣੇ ramtex Cotton ਵਗੈਰਾ ਹਨਾ, ਸੈਲਫ ਲਾਈਨਿੰਗ ਵਾਲੇ ਤੇ ਆਪਣੇ ਵਿੱਚ ਵਾਈਟ ਲਾਈਨਿੰਗ ਵਾਲੇ, ਵਾਈਟ ਲਾਈਨਾਂ ਨਾਲ ਹਨਾ ਜਿਹੜੇ ਸੂਟ ਨੇ ਕਾਫੀ ਆਏ ਹੋਏ ਨੇਗੇ। ਤੁਸੀਂ ਕਿਸੇ ਤੇ ਵੀ ਆਪਣਾ ਇਹ ਸੂਟ ਡਿਜ਼ਾਈਨ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ। ਵੈਸੇ ਇਹ ਬਣਿਆ ਹੋਇਆ printed suit ਤੇ ਵੀ ਬਹੁਤ ਸੋਹਣਾ ਲੱਗਦਾ, ਤੁਸੀਂ ਇਹ ਪ੍ਰਿੰਟ ਤੇ ਵੀ ਆਪਣਾ ਸਿਲੈਕਟ ਕਰ ਸਕਦੇ ਹੋਗੇ, ਡਿਜ਼ਾਈਨ ਜਿਹੜਾ ਬਣਵਾ ਕੇ ਲੈ ਸਕਦੇ ਹੋ। ਬਹੁਤ ਸੋਹਣੀ ਪਿਆਰੀ ਡਿਜ਼ਾਈਨਿੰਗ ਹੈ ਜਿਹੜੀ ਆਪਣੀ ਇਹ ਤਿਆਰ ਹੋਈ ਹੋਈ ਹੈਗੀ। ਹਾਂਜੀ, ਇਹ ਸਨ ਆਪਣੇ ਅੱਜ ਵਾਲੇ ਸੂਟ। ਸਾਰੇ ਆਪਾਂ ਮਸ਼ੀਨ ਵਰਕ ਦੇ ਵਿੱਚ ਸੂਟ ਰੈਡੀ ਕਰਵਾਏ ਹੋਏ ਸੀਗੇ। ਉਮੀਦ ਕਰਦੇ ਤੁਹਾਨੂੰ ਸਾਰਿਆਂ ਨੂੰ ਪਸੰਦ ਆਏ ਹੋਣਗੇ। ਜਿਵੇਂ ਤੁਸੀਂ ਆਪਣਾ ਸੂਟ ਤਿਆਰ ਕਰਵਾਉਣਾਗਾ, ਸਕਰੀਨਸ਼ਾਟ ਭੇਜ ਕੇ ਸਾਨੂੰ WhatsApp ਤੇ ਆਪਣਾ ਆਰਡਰ ਦੇ ਸਕਦੇ ਹੋ। ਵਰਕ ਦੇ ਵਿੱਚ ਕੁਝ ਸਕਿਪ ਕਰਵਾਉਣਾ, ਐਡ ਕਰਵਾਉਣਾ, ਆਪਣੀ ਸਾਰੀ ਡਿਟੇਲ ਸਾਨੂੰ WhatsApp ਤੇ ਭੇਜ ਕੇ ਆਪਣਾ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਹਾਂਜੀ, ਸਕਰੀਨ ਦੇ ਉੱਪਰ ਸਾਡਾ WhatsApp number ਆਉਂਦਾ ਛੇ ਦੋ ਤਿੰਨ ਨੌਂ ਇੱਕ ਛੇ ਅੱਠ ਨੌਂ ਜ਼ੀਰੋ ਜ਼ੀਰੋ। ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਆਪਾਂ ਹੋਰ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ ਨਾਲ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।